ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL। ਪਿਆਰ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਪਿਛਲੀ ਵੀਡੀਓ ਦੇ ਵਿੱਚ ਕਰਨਲ ਪੀ ਐਸ ਬਾਠ ਉਹਨਾਂ ਦੇ ਪਰਿਵਾਰ ਦੇ ਨਾਲ ਹਾ ਦਾ ਨਾਅਰਾ ਮਾਰਿਆ ਸੀ, ਕਿਉਂਕਿ ਉਹ ਪਰਿਵਾਰ ਨੇ ਤਿੰਨ ਪੀੜ੍ਹੀਆਂ ਉਹਨਾਂ ਦੀਆਂ ਆਰਮੀ ਦੇ ਵਿੱਚ ਸਰਵਿਸ ਕੀਤੀ। ਉਹਨਾਂ ਨੇ ਵਰਲਡ ਵਾਰ ਵੀ ਲੜੀ, ਚੀਨ ਅਤੇ ਇਕੱਤਰ ਦੀ ਜੰਗ ਵੀ ਉਹ ਪਰਿਵਾਰ ਨੇ ਲੜੀ, ਔਰ ਬਾਠ ਸਾਹਿਬ ਜਿਹੜੇ ਤੀਸਰੀ ਪੀੜ੍ਹੀ ਦੇ ਵਿੱਚੋਂ ਫੌਜ ਦੇ ਵਿੱਚ ਸੇਵਾ ਨਿਭਾ ਰਹੇ ਆ। ਉਹਦੇ ਸਬੰਧ ਦੇ ਵਿੱਚ ਸਰਕਾਰ ਵੱਲੋਂ, ਡੀਜੀਪੀ ਸਾਹਿਬ ਵੱਲੋਂ ਇੱਕ ਸਿੱਟ ਬਣਾ ਦਿੱਤੀ ਗਈ ਆ। ਮੁਲਾਜ਼ਮਾਂ ਦੇ ਖਿਲਾਫ ਸੰਗੀਨ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਹੋ ਚੁੱਕਿਆ। ਇੱਕ ਸੌ ਨੌਂ ਬੀ ਐਨ ਐਸ ਜਿਹੜੀ ਉਹ ਤਿੰਨ ਸੌ ਸੱਤ ਹੈ। ਇਸੇ ਤਰ੍ਹਾਂ ਹੀ ਜਿਹੜੀ ਤਿੰਨ ਸੌ ਦਸ ਹੈ ਉਹ ਤਿੰਨ ਸੌ ਇਕਾਨਵੇਂ, ਜਿਹਨੂੰ ਆਪਾਂ ਡਾਕਾ ਕਹਿੰਦੇ ਹਾਂ, ਇੱਕ ਸੌ ਛੱਬੀ ਦੋ ਇਹ ਤਿੰਨ ਸੌ ਉਨਤਾਲੀ ਆਈ ਪੀ ਸੀ, ਇੱਕ ਮਨੋਭਾਵਨਾ ਨਾਲ ਜੁਰਮ ਕਰਨਾ, ਇੱਕ ਸੌ ਪੰਦਰਾਂ, ਇੱਕ ਸੌ ਸਤਾਰਾਂ, ਇੱਕ ਦੋ ਇਹ ਤਿੰਨ ਸੌ ਤੇਈ, ਤਿੰਨ ਸੌ ਚੌਵੀ, ਤਿੰਨ ਸੌ ਪੱਚੀ, ਤਿੰਨ ਸੌ ਇਕਵੰਜਾ, ਪੰਜ ਸੌ ਛੇ ਧਮਕੀ, ਇੱਕ ਸੌ ਨੱਬੇ, ਅੜਤਾਲੀ, ਉਣੰਜਾ, ਇੱਕ ਸੌ ਉਣੰਜਾ ਆਈ ਪੀ ਸੀ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋ ਚੁੱਕਿਆ। ਸਾਰੀਆਂ ਜਿਹੜੀਆਂ ਧਾਰਾਂ ਉਹ ਨਾਨ ਬੇਲੇਬਲ ਅਫੈਂਸ ਹੈ। ਸਿੱਟ ਨੇ ਆਪਣੀ ਜਿਹੜੀ ਆ ਤਫਤੀਸ਼ ਆ ਸ਼ੁਰੂ ਕਰ ਦਿੱਤੀ ਆ। ਹੁਣ ਮੇਰੀ ਇੱਕ ਤੁਹਾਨੂੰ ਹੰਬਲ ਰਿਕੁਐਸਟ ਹੈ, ਸੋਸ਼ਲ ਮੀਡੀਆ ਦੇ ਉੱਤੇ ਬੋਲਣ ਦਾ ਹਰੇਕ ਨੂੰ ਹੱਕ ਹੈ। ਮੁਲਾਜ਼ਮਾਂ ਦੇ ਪ੍ਰਤੀ ਲੋਕਾਂ ਦਾ ਗੁੱਸਾ, ਲੋਕਾਂ ਦਾ ਜਿਹੜਾ ਲੋਕਾਂ ਦੇ ਅੰਦਰ ਗੁਬਾਰ ਜਿਹੜਾ ਪੁਲਿਸ ਦੇ ਪ੍ਰਤੀ ਭਰਿਆ ਪਿਆ, ਉਹਦੇ ਤੋਂ ਅਫਸਰਾਂ ਨੂੰ ਵੀ ਸਮਝਣਾ ਚਾਹੀਦਾ ਵੀ ਅਸੀਂ ਕੀ ਹੁਣ ਕਿ ਕਿਹੋ ਜਿਹਾ ਕੰਮ ਕਰਨਾ ਜਿਹੜਾ ਸਾਡੇ ਲੋਕਾਂ ਦਾ ਭਰੋਸਾ ਪੁਲਿਸ ਦੇ ਉੱਤੇ ਬਣੇ। ਹੁਣ ਉਹ ਪਰਿਵਾਰ ਵੀ ਸੋਸ਼ਲ ਮੀਡੀਆ ਤੇ ਆਏ ਆ ਉਹਨਾਂ ਥਾਣੇਦਾਰਾਂ ਦੇ, ਪਰ ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਆ, ਪਰਿਵਾਰ ਤਾਂ ਪਰਿਵਾਰ ਹੁੰਦਾ, ਧੀਆਂ ਭੈਣਾਂ ਮਾਵਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਉਹਨਾਂ ਦੇ ਪ੍ਰਤੀ ਕੋਈ ਮਾੜਾ ਸ਼ਬਦ ਨਾ ਬੋਲੋ, ਕਿਉਂਕਿ ਚੰਗੇ ਪਰਿਵਾਰ 'ਚ ਪਰਵਰਿਸ਼ ਹੋਣੀ, ਚੰਗੇ ਮਾਂ-ਬਾਪ ਦੀ ਪਰਵਰਿਸ਼, ਚੰਗੇ ਸਮਾਜ ਦੀ ਜਿਹੜੀ ਸਿਰਜਣਾ ਇਹੀ ਹੁੰਦੀ ਆ ਕਿ ਉਹ ਜਿਹੜੇ ਲੋਕ ਇਹ ਜੇ ਸਮਾਜ ਦੇ ਵਿੱਚ ਰਹਿੰਦੇ ਹੋਣ, ਕਿਸ ਤਰ੍ਹਾਂ ਦੇ ਮਾਂ-ਬਾਪ ਦੇ ਉਹਨਾਂ ਦੀ ਬੁੱਕਲ ਦੇ ਵਿੱਚ ਪਰਵਰਿਸ਼ ਹੋਈ ਹੁੰਦੀ ਆ, ਉਹ ਕਦੇ ਵੀ ਭਾਸ਼ਾ ਦੀ ਮਰਿਆਦਾ ਨਹੀਂ ਉਲੰਘਦੇ। ਅੱਜ ਉਹਨਾਂ ਮੁਲਾਜ਼ਮਾਂ ਨੂੰ ਵੀ ਸ਼ਾਇਦ ਕਿੰਨਾ ਕੁ ਪਛਤਾਵਾ ਹੋਊਗਾ, ਇਹ ਇੱਕ ਵੀਡੀਓ ਉਹਨਾਂ ਦੀ ਮਾਫੀ ਮੰਗਦਿਆਂ ਦੀ ਜਿਹੜੀ ਆਈ ਆ ਉਹਦੇ ਤੋਂ ਸਾਫ਼ ਦਿਸ ਰਿਹਾ। ਪ੍ਰਮੋਸ਼ਨਾਂ ਦਾ ਅਨਾਉਂਸ ਹੋਣਾ, ਇੱਕ ਕੰਮ ਕੀਤਾ ਪੰਜਾਬ ਦੇ ਲੋਕਾਂ ਨੇ ਸਰਾਹਿਆ, ਉਹ ਵੀ ਹੁਣ ਕੰਮ ਜਿਹੜਾ ਕੀਤਾ ਸੀਗਾ ਅਗਵਾ ਬੱਚਾ ਛੁਡਵਾਇਆ, ਉਹ ਵੀ ਕਟਹਿਰੇ 'ਚ ਖੜਾ ਖੜਦਾ ਨਜ਼ਰ ਆਉਂਦਾ।
ਤੇ ਜਿੰਨੀ ਪਿੱਛੇ ਸਮਗਲਰਾਂ ਦੇ ਖਿਲਾਫ, ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਪੁਲਿਸ ਨੇ ਵਿੱਢੀ, ਉਹ ਵੀ ਇਸ ਕੰਮ ਦੇ ਨਾਲ ਉਹਨੂੰ ਵੀ ਬੜੀ ਵੱਡੀ ਢਾਹ ਲੱਗੀ ਆ। ਤੇ ਪਰਿਵਾਰਾਂ ਦੇ ਪ੍ਰਤੀ ਤੁਸੀਂ ਇਹ ਜਿਹੀ ਨਾ ਵਰਤੋ। ਉਹ ਵੀ ਕੀ ਪਤਾ ਕਿਹੜੀ ਮਾੜਾ ਸਮਾਂ ਉਹ ਮੁਲਾਜ਼ਮਾਂ ਦੇ ਉੱਤੇ ਉਹ ਘੜੀ ਸੀ ਜਿੱਥੇ ਉਹਨਾਂ ਨੇ ਆਪਦਾ ਸਾਰਾ ਕੈਰੀਅਰ ਹੀ ਖਰਾਬ ਬਰਬਾਦ ਹੋ ਗਿਆ। ਸੋ ਇਸ ਕਰਕੇ ਦੋਸਤੋ, ਹੁਣ ਆਪਾਂ ਗੱਲ ਕਰਾਂਗੇ, ਪੁਲਿਸ ਡੰਡਾ ਤੰਤਰ ਵਾਲੀ ਨਹੀਂ, ਪੁਲਿਸ ਲੋਕਾਂ ਦੀ ਰੱਖਿਆ ਲਈ ਭਰਤੀ ਕੀਤੀ ਜਾਂਦੀ ਆ। ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਪੁਲਿਸ ਨੂੰ ਭਰਤੀ ਕੀਤਾ ਜਾਂਦਾ। ਇਹ ਡੰਡਾ ਤੰਤਰ ਤੇ ਕਿਉਂ ਆਏ? ਹੁਣ ਮੈਂ ਗੱਲ, ਜਿਹੜੀ ਵਰਦੀ ਆ, ਵਰਦੀ ਕਿਸੇ ਵੀ ਫੋਰਸ ਦੀ ਆ, ਉਹਦੇ ਨਾਲ ਦੋ ਚੀਜ਼ਾਂ ਜੁੜਦੀਆਂ ਹੀ ਜੁੜਦੀਆਂ, ਚਾਹੇ ਉਹ ਆਰਮੀ ਆ, ਚਾਹੇ ਉਹ ਬੀ ਐਸ ਐਫ ਆ, ਸੀ ਆਰ ਪੀ ਆ, ਪੁਲਿਸ ਆ। ਜ਼ੁਲਮ ਅਤੇ ਜੁਰਮ, ਜ਼ੁਲਮ ਅਤੇ ਜੁਰਮ। ਹੁਣ ਇੱਥੇ ਵੀ ਦੋਨੇ ਚੀਜ਼ਾਂ ਹੋ ਗਈਆਂ। ਕਰਨਲ ਸਾਹਿਬ ਨੂੰ ਕੁੱਟਿਆ ਮਾਰਿਆ, ਜ਼ੁਲਮ ਵੀ ਹੋ ਗਿਆ ਤੇ ਜੁਰਮ ਵੀ ਹੋ ਗਿਆ। ਹੁਣ ਦੋਨੇ ਧਿਰਾਂ ਦਾ ਟਕਰਾਅ, ਵਰਦੀਧਾਰੀ ਨੇ ਦੋਨੇ ਹੀ। ਹੁਣ ਜੇ ਆਪਾਂ ਆਰਮੀ ਦੀ ਗੱਲ ਕਰੀਏ, ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਆਰਮੀ ਤਾਂ ਕਿਤੇ ਅੱਗੇ ਆ ਪੁਲਿਸ ਤੋਂ। ਤੁਸੀਂ ਉੱਨੀ ਸੌ ਚੁਰਾਸੀ ਦਰਬਾਰ ਸਾਹਿਬ ਦਾ ਅਟੈਕ ਦੇਖ ਲਓ, ਹਮਲਾ ਕਰਨ ਵਾਲਿਆਂ ਵਿੱਚ ਬਹੁਤਾਤ ਅਫਸਰ ਸਿੱਖ ਸਨ। ਜੋ ਕੁਛ ਉੱਥੇ ਹੋਇਆ, ਉਹ ਅੱਜ ਵੀ ਸਾਡੇ ਜ਼ਖਮ ਉਵੇਂ ਦੇ ਉਵੇਂ ਆ। ਉਹ ਆਰਮੀ ਵੱਲੋਂ ਕੀਤਾ ਗਿਆ। ਤਾਮਲਾਂ ਦੇ ਖਿਲਾਫ ਜਦੋਂ, ਤਾਮਲਾਂ ਤੇ ਲਿੱਟੇ ਦੇ ਖਿਲਾਫ ਜਦੋਂ ਕਾਰਵਾਈ, ਉੱਥੇ ਖਾਸ ਕਰਕੇ ਸਿੱਖ ਰੈਜੀਮੈਂਟ ਭੇਜੀ ਗਈ। ਅੱਜ ਵੀ ਉੱਥੇ ਜਾ ਕੇ ਜ਼ੁਲਮ ਦੀ ਦਾਸਤਾਨ ਅੱਜ ਵੀ ਤੁਸੀਂ ਉਹਨਾਂ ਲੋਕਾਂ ਤੋਂ ਜਾ ਕੇ ਸੁਣ ਸਕਦੇ ਹੋ। ਇਹ ਵਰਦੀ ਦੇ ਨਾਲ ਕਿਉਂ ਜੁੜਦੀਆਂ? ਅੰਗਰੇਜ਼ਾਂ ਨੇ ਜਦੋਂ ਈਸਟ ਇੰਡੀਆ ਕੰਪਨੀ ਸ਼ੁਰੂ ਕੀਤੀ, ਉਹਨਾਂ ਨੇ ਅਠਾਰਾਂ ਸੌ ਇਕਾਹਠ ਦੇ ਵਿੱਚ ਜਿਹੜਾ ਪੁਲਿਸ ਐਕਟ ਬਣਾਇਆ, ਕਿਉਂਕਿ ਉਹ ਮਾਲਕ ਸਨ, ਅਸੀਂ ਗੁਲਾਮ ਸੀ। ਉਹ ਜਦੋਂ ਛੱਡ ਕੇ ਗਏ, ਉਹ ਆਪਣੇ ਦੇਸ਼ ਦੇ ਵਿੱਚ ਤਾਂ ਇਹ ਚੀਜ਼ਾਂ ਨਹੀਂ ਲਾਗੂ ਕੀਤੀਆਂ, ਸਾਡੇ ਵਾਸਤੇ ਇਹ ਚੀਜ਼ਾਂ ਛੱਡ ਗਏ, ਕਿਉਂਕਿ ਸਾਡੇ ਲੀਡਰਾਂ ਨੇ ਉਹ ਚੀਜ਼ਾਂ ਛੱਡੀਆਂ ਹੀ ਨਹੀਂ। ਉਹਦਾ ਕਾਰਨ ਕੀ ਸੀ? ਰੌਲਾ ਅਸੀਂ ਪਾਉਂਦੇ ਹਾਂ ਸੰਵਿਧਾਨ ਦਾ, ਰੌਲਾ ਪਾਉਂਦੇ ਹਾਂ ਲੋਕਤੰਤਰ ਦਾ। ਜਿਨ੍ਹਾਂ ਮੁਲਕਾਂ ਤੋਂ ਲੋਕਤੰਤਰ ਤੇ ਸੰਵਿਧਾਨਕ ਹੱਕ ਸ਼ੁਰੂ ਹੋਏ, ਉਹਨਾਂ ਮੁਲਕਾਂ ਨੇ ਤਰੱਕੀ ਦੀਆਂ ਬੁਲੰਦੀਆਂ ਨੂੰ ਛੂਹਿਆ। ਸਾਡੀ ਨਾ ਲੀਡਰਸ਼ਿਪ ਚਾਹੁੰਦੀ ਹੈ, ਨਾ ਸਾਡੀ ਅਫਸਰਸ਼ਾਹੀ ਚਾਹੁੰਦੀ ਹੈ। ਜੇ ਤਾਂ ਹੁਣ ਇਹ ਅਫਸਰਸ਼ਾਹੀ ਤੇ ਜਿਹੜੇ ਸਾਡੇ ਲੀਡਰ ਹੈ, ਜਿੰਨੀ ਸਾਡੀ ਜੁਡੀਸ਼ਰੀ ਆ, ਜੇ ਤਾਂ ਇਹ ਸੰਵਿਧਾਨ ਦੇ ਦਾਇਰੇ 'ਚ ਕੰਮ ਕਰਦੀ ਆ, ਤੇ ਫਿਰ ਇਹ ਪਬਲਿਕ ਸਰਵੈਂਟ ਹੈ। ਫਿਰ ਮਾਲਕ ਪਬਲਿਕ ਹੈ ਤੇ ਇਹ ਨੌਕਰ ਨੇ। ਸੰਵਿਧਾਨ ਇੱਕ ਪਾਸੇ ਰੱਖ ਕੇ ਇਹਨਾਂ ਨੂੰ ਚਲਾ ਕੌਣ ਰਿਹਾ? ਜੋ ਲੀਡਰ ਅਸੀਂ ਵੋਟ ਦੇ ਦੇ ਨਾਲ ਚੁਣਦੇ ਹਾਂ, ਜਿਹੜੀ ਲੀਡਰਸ਼ਿਪ, ਉਹ ਮੁਗਲਾਂ ਵੇਲੇ ਤੋਂ ਲੈ ਕੇ ਅੱਜ ਤੱਕ ਉਹਦੇ 'ਚ ਕੋਈ ਤਬਦੀਲੀ ਨਹੀਂ ਆਈ। ਪਬਲਿਕ ਨਾਲ ਉਹ ਕੁਛ ਹੀ ਹੋ ਰਿਹਾ ਜੋ ਕੁਛ ਮੁਗਲਾਂ ਦੇ ਰਾਜ 'ਚ ਹੋ ਰਿਹਾ ਸੀ। ਇਹ ਹੁਣ ਅਸੀਂ ਸੋਚਣਾ ਪੈਣਾ, ਲੋਕ ਸੋਚਣ, ਤੁਹਾਡੀ ਵੋਟ ਦੀ ਕਿੰਨੀ ਤਾਕਤ ਆ।
ਮੈਂ ਐਗਜ਼ਾਮਪਲ ਦਿੰਦਾ ਤੁਹਾਨੂੰ, ਪੰਜਾਬ ਦੇ ਵਿੱਚ ਥਾਣਾ ਮੋਰਿੰਡਾ, ਇਸ ਵੇਲੇ ਆਪਾਂ ਐਸਐਚਓ ਕਹਿ ਦਿੰਦੇ ਹਾਂ, ਉਸ ਵੇਲੇ ਕੋਤਵਾਲ ਕਹਿੰਦੇ ਸੀ ਉਹ। ਮੁਗਲਾਂ ਦਾ ਕੋਤਵਾਲ ਉਸੇ ਥਾਣੇ ਦੇ ਵਿੱਚ ਤਾਇਨਾਤ ਹੈ। ਕਾਨੂੰਨ ਵੀ ਕਹਿੰਦਾ, ਧਰਮ ਵੀ ਕਹਿੰਦਾ, ਇਨਸਾਨੀਅਤ ਵੀ ਕਹਿੰਦੀ ਆ ਵੀ ਬੱਚੇ ਤੇ, ਬਜ਼ੁਰਗ ਤੇ ਤੇ ਔਰਤ ਤੇ ਜ਼ੁਲਮ ਨਹੀਂ ਕੀਤਾ ਜਾ ਸਕਦਾ। ਇਹ ਤਿੰਨੇ ਤੇ ਜਾਨਵਰ ਤੇ, ਇਹ ਹਮਦਰਦੀ ਦੇ ਪਾਤਰ ਨੇ। ਹੁਣ ਸਾਹਿਬਜ਼ਾਦੇ ਬੱਚੇ ਆ, ਮਾਤਾ ਗੁਜਰੀ ਜੀ ਬਜ਼ੁਰਗ ਆ, ਜ਼ੁਲਮ ਦੀ ਇੰਤਹਾ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦਾ ਦੌਰ ਆਉਂਦਾ। ਉਸੇ ਮੋਰਿੰਡੇ ਸ਼ਹਿਰ ਦੇ ਵਿੱਚ, ਉਸੇ ਥਾਣੇ 'ਚ ਜਦੋਂ ਸਿੱਖਾਂ ਦੇ ਤਾਕਤ ਹੱਥ 'ਚ ਆ ਗਈ, ਉੱਥੇ ਦੇ ਜਾਨੀ ਖਾਂ ਤੇ ਮਾਨੀ ਖਾਂ ਜਿਹੜੇ ਸੀਗੇ, ਉਹਨਾਂ ਦੇ ਪਰਿਵਾਰ ਸਿੱਖਾਂ ਨੇ ਵੀ ਉਸੇ ਤਰ੍ਹਾਂ ਕੋਹ ਕੋਹ ਮਾਰੇ। ਇਹਦੇ ਪਿੱਛੇ ਹਜ਼ਾਰਾਂ ਸਾਲਾਂ ਦੀ ਗੁਲਾਮੀ, ਉਹਦੇ ਵਿੱਚੋਂ ਪਾਵਰ, ਉਹ ਇਹ ਕੁਛ ਚੱਲਦਾ। ਫਿਰ ਉਹ ਤੋਂ ਬਾਅਦ ਰਜਵਾੜੇ ਸ਼ਾਹੀ, ਕਿੰਨੇ ਕਿੱਸੇ ਅੱਜ ਵੀ ਅਸੀਂ ਪੜ੍ਹਦੇ ਹਾਂ। ਉਸ ਤੋਂ ਬਾਅਦ ਅੰਗਰੇਜ਼ਾਂ ਦਾ ਦੌਰ ਆਉਂਦਾ, ਉਹਦੇ ਵਿੱਚ ਵੀ ਜ਼ੁਲਮ ਸਹਿਣ ਵਾਲੇ ਅਸੀਂ ਸੀ ਤੇ ਕਰਨ ਵਾਲੇ ਉਹ ਸਨ। ਹੁਣ ਸਾਹਿਬਜ਼ਾਦਿਆਂ ਤੋਂ ਲੈ ਕੇ ਥਾਣੇ ਉਹੀ ਨੇ ਤੇ ਜਥੇਦਾਰ ਕੌਂਕੇ ਤੱਕ ਆਉਂਦੇ ਆਉਂਦੇ ਆ। ਜੋ ਜ਼ੁਲਮ ਉਸ ਵੇਲੇ ਹੋਇਆ ਸਿੱਖਾਂ ਨਾਲ, ਬਾਬਾ ਬੰਦਾ ਸਿੰਘ ਬਹਾਦਰ ਨੂੰ ਨੋਚਿਆ ਗਿਆ, ਉਹੀ ਜ਼ੁਲਮ ਜਗਰਾਉਂ ਦੇ ਥਾਣੇ ਦੇ ਵਿੱਚ ਜਥੇਦਾਰ ਗੁਰਦੇਵ ਸਿੰਘ ਕੌਂਕੇ ਨਾਲ ਹੋ ਰਿਹਾ। ਹੁਣ ਬਦਕਿਸਮਤੀ ਇਹ ਹੈ, ਕਰਨ ਵਾਲੀ ਵੀ ਧਿਰ ਸਾਡੀ ਆ ਤੇ ਜ਼ੁਲਮ ਸਹਿਣ ਵਾਲਾ ਵੀ ਸਾਡਾ। ਇੱਥੇ ਅਸੀਂ ਕੰਮ ਕਰਨਾ ਸੀ, ਇੱਥੇ ਸਾਡੇ ਜਥੇਦਾਰ ਤਾਕਤਵਰ ਹੋਣਾ ਚਾਹੀਦਾ ਸੀ ਵੀ ਇਹੋ ਜਿਹੇ ਅਫਸਰਾਂ ਨੂੰ ਸਮਾਜ ਦੇ ਵਿੱਚੋਂ ਛੇਕ ਦਿਓ, ਸਮਾਜਿਕ ਬਾਈਕਾਟ ਇਹਨਾਂ ਦਾ ਕਰ ਦਿਓ ਜਿਨ੍ਹਾਂ ਨੇ। ਅਸੀਂ ਉਹ ਸੰਸਥਾਵਾਂ, ਅੰਗਰੇਜ਼ਾਂ ਨੇ ਪੰਜਾਹ ਸਾਲ ਅਕਾਲ ਤਖਤ ਸਾਹਿਬ ਤੇ ਕੰਮ ਕੀਤਾ ਵੀ ਕਿਹੜੀ ਸ਼ਕਤੀ ਆ ਜਿਹੜੀ ਉਸ ਵੇਲੇ ਦੇ ਪਾਵਰਫੁਲ ਰਾਜੇ ਨੂੰ ਵੀ ਲਿਆ ਕੇ ਥੰਮ ਨਾਲ ਬੰਨ੍ਹ ਲੈਂਦੀ ਆ। ਤੇ ਅਸੀਂ ਉਹਨਾਂ ਅੰਗਰੇਜ਼ਾਂ ਤੋਂ ਵੀ ਚਾਰ ਕਦਮ ਅੱਗੇ ਲੰਘ ਗਏ। ਅਸੀਂ ਜਥੇਦਾਰਾਂ ਦੀ ਹਾਲਤ ਇੱਕ ਚੌਕੀਦਾਰ ਤੋਂ ਮਾੜੀ ਕਰਤੀ। ਉਹਦੇ 'ਚ ਕਸੂਰਵਾਰ ਅਸੀਂ ਵੀ ਉਨੇ ਹੀ ਆ, ਅਸੀਂ ਵੱਧ ਹੈ ਕਸੂਰਵਾਰ, ਕਿਉਂਕਿ ਅਸੀਂ ਇਹਨਾਂ ਲੋਕਾਂ ਨੂੰ ਚੁਣਦੇ ਆ ਜਿਹੜੇ ਫਿਰ ਇਹ ਲੋਕ ਇਹ ਕੁਛ ਕਰਦੇ ਆ। ਹੁਣ ਮੇਰਾ ਖਿਆਲ ਤੁਹਾਨੂੰ ਮੈਂ ਕੜੀ ਨਾਲ ਕੜੀ ਜੋੜਤੀ ਆ। ਇਹ ਡੰਡਾ ਤੰਤਰ ਅੱਜ ਵੀ ਸੰਵਿਧਾਨ ਦੇ ਮੁਤਾਬਕ ਇਹ ਸੰਸਥਾਵਾਂ ਚੱਲਣੀਆਂ ਸ਼ੁਰੂ ਹੋ ਜਾਣ ਤੇ ਲੋਕ ਮਾਲਕ ਆ, ਇਹ ਲੋਕ ਤੁਹਾਡੇ ਅੱਗੇ ਹੱਥ ਬੰਨਣਗੇ। ਪਰ ਹੋਇਆ ਕੀ ਆ, ਤੁਸੀਂ ਕਿਸੇ ਸਿਵਲ ਅਫਸਰ ਦੇ ਚਲੇ ਜਾਓ, ਕਿਸੇ ਤੁਸੀਂ ਸਾਡੇ ਡਿਪਾਰਟਮੈਂਟ ਚਲੇ ਜਾਓ, ਕਿਸੇ ਦੇ ਚਲੇ ਜਾਓ, ਅਫਸਰ ਐਂ ਬੈਠਾ ਹੈ, ਤੁਸੀਂ ਜਾਣਾ ਕਿਹੜਾ ਜਾਂ ਕੱਢ ਬਾਹਰ ਇਹਨੂੰ, ਤੁਸੀਂ ਹੱਥ ਬੰਨੀ ਖੜੇ ਆ ਜੀ, ਸਾਡਾ ਜੀ ਆਹ ਕੰਮ ਕਰ ਦਿਓ ਜੀ, ਉਹ ਕਹਿੰਦੇ ਮੈਂ ਨਹੀਂ ਕਰਦਾ।
ਇਹ ਹਾਲਤ ਸਾਡੀ ਕਿਹਨੇ ਕੀਤੀ ਹੈ? ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਆ। ਹੁਣ ਉਹ ਉਹ ਜਿਹੜੀ ਜਾਂਚ ਸ਼ੁਰੂ ਹੋ ਗਈ, ਆਪਾਂ ਨੂੰ ਇਹਦੇ ਉੱਤੇ ਹੁਣ ਉਹ ਜਾਂਚ ਜਿਹੜੀ ਜਾਂਚ ਸਿੱਟ ਹੈ ਉਹਨੂੰ ਕੰਮ ਕਰਨਾ ਚਾਹੀਦਾ, ਉਹ ਲੋਕਾਂ ਦੀਆਂ ਭਾਵਨਾ ਤੇ ਖਰੀ ਉਤਰੇ। ਕੰਮ ਦੋ ਵਰਦੀਧਾਰੀ ਫੋਰਸਾਂ ਦਾ ਟਕਰਾਅ ਹੋ ਗਿਆ, ਅਫਸਰ ਹੈਂਡਲ ਕਰ ਸਕਦੇ ਸੀ ਇਸ ਚੀਜ਼ ਨੂੰ। ਜਦੋਂ ਵੀਡੀਓ ਸਾਹਮਣੇ ਆ ਗਈ ਸੀ, ਅਫੈਂਸ ਸਾਹਮਣੇ ਆ ਗਿਆ ਸੀ, ਉਸੇ ਵੇਲੇ ਕਾਰਵਾਈ ਕਰ ਦਿੰਦੇ ਮੁਲਾਜ਼ਮਾਂ ਦੇ ਖਿਲਾਫ ਕਰਕੇ, ਕਰਨਲ ਸਾਹਿਬ ਦੇ ਪਰਿਵਾਰ ਕੋਲ ਜਾਂਦੇ, ਜਾ ਕੇ ਉਹਨਾਂ ਨਾਲ ਸੈਟੀਸਫਾਈ ਕਰਦੇ ਵੀ ਚਲੋ ਜੀ ਕੋਈ ਗੱਲ ਨਹੀਂ, ਗਲਤੀ ਹੋ ਗਈ, ਉੱਥੇ ਭਲਾ ਗਲਤੀ ਮਨਾ, ਕੋਈ ਐਡੇ ਵੱਡੀ ਗੱਲ ਨਹੀਂ ਸੀ, ਅਫਸਰ ਹੈਂਡਲ ਕਰ ਸਕਦੇ ਸੀ। ਹੁਣ ਮੈਂ ਨੌਕਰੀ ਪੁਲਿਸ ਦੀ ਕੀਤੀ ਕਰਕੇ ਸਾਨੂੰ ਇਹਨਾਂ ਕੁੰਡੀਆਂ ਦਾ ਪਤਾ। ਅਫਸਰਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ, ਉਹਦਾ ਕਾਰਨ ਕੀ ਆ? ਕੋਈ ਅਫਸਰਾਂ ਦੀ ਕਮਜ਼ੋਰੀ ਇਹਨਾਂ ਮੁਲਾਜ਼ਮਾਂ ਦੇ ਕੋਲ ਹੈ, ਜਿਹੜੇ ਅਫਸਰ ਕਾਰਵਾਈ ਕਰਨ ਤੋਂ ਡਰਦੇ ਰਹੇ ਵੀ ਜੇ ਅਸੀਂ ਇਹਨਾਂ ਦੇ ਖਿਲਾਫ ਕੋਈ ਸਖਤੀ ਨਾਲ ਕਾਰਵਾਈ ਕੀਤੀ ਤੇ ਸਾਨੂੰ ਨੰਗਾ ਕਰਨਗੇ। ਹੁਣ ਉਹ ਕਹਿਣਗੇ ਵੀ ਅਸੀਂ ਨਹੀਂ ਕੀਤੀ, ਜੇ ਤਾਂ ਡੀਜੀਪੀ ਸਾਹਿਬ ਨੇ ਸਿੱਟ ਬਣਾਈ ਆ, ਸਾਡਾ ਤਾਂ ਕਸੂਰ ਕੋਈ ਨਹੀਂ। ਇਹ ਚੀਜ਼ਾਂ ਸਾਡੇ 'ਚ ਆਮ ਚੱਲਦੀਆਂ। ਜਦੋਂ ਮੇਰਾ ਰਾਜਜੀਤ ਸਿੰਘ ਨਾਲ ਮੈਨੂੰ ਉਹਨੇ ਬਹੁਤ ਤੰਗ ਕੀਤਾ ਤੇ ਮੇਰੇ ਕੋਲੇ ਫਿਰ ਬੜੇ ਭੇਤ ਸੀ ਉਹਦੇ, ਫਿਰ ਲਾ ਲਿਆ ਅੱਗੇ, ਫਿਰ ਮੈਂ ਗਲਤ ਹੈ ਭਾਈਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਉਹਦਾ ਮੈਂ ਤੁਹਾਨੂੰ ਛੋਟਾ ਜਿਹਾ ਇੱਕ ਸਬੂਤ ਦੇ ਕੇ ਫਿਰ ਆਪਾਂ ਅੱਗੇ ਚੱਲਦੇ ਹਾਂ ਵੀ ਕੀ ਇਹ ਕਰਨਲ ਸਾਹਿਬ ਦੇ ਨਾਲ ਪਹਿਲਾਂ ਕੰਮ ਹੋਇਆ? ਨਹੀਂ, ਇਹ ਤੋਂ ਪਹਿਲਾਂ ਵੀ ਬਹੁਤ ਕੁਝ ਹੋਇਆ। ਮੈਂ ਇੱਕ ਪੱਟੀ ਤੋਂ, ਅਸੀਂ ਇੱਕ ਪੱਟੀ ਏਰੀਆ ਤੋਂ ਸਮਗਲਰ ਚੱਕਦੇ ਹਾਂ, ਦੋ ਹਜ਼ਾਰ ਚੌਦਾਂ ਪੰਦਰਾਂ ਦੀ ਗੱਲ ਹੈ। ਦੋ ਸੌ ਗ੍ਰਾਮ ਦੇ ਕਰੀਬ ਮੈਂ ਉਹ ਤੋਂ ਸਮਾਨ ਰਿਕਵਰ ਕਰ ਲਿਆ, ਉਹ ਸਵਾ ਕਿਲੋ ਸਮਾਨ ਹੋਰ ਮੰਨ ਗਿਆ। ਤੇ ਮੈਂ ਹਰੀਕੇ ਆ ਕੇ ਹੋਟਲ ਤੇ ਫੋਨ ਕੀਤਾ ਆਪਦੇ ਅਫਸਰਾਂ ਨੂੰ ਵੀ ਫੋਰਸ ਸਾਨੂੰ ਹੋਰ ਦਿਓ ਤੇ ਰਿਕਵਰੀ ਹੋਰ ਕਰਾਉਂਦਾ। ਵੀਹ ਮਿੰਟਾਂ ਬਾਅਦ ਮੈਨੂੰ ਸਾਡੇ ਅਫਸਰਾਂ ਦਾ ਫੋਨ ਆ ਗਿਆ ਵੀ ਇਹ ਬੰਦਾ ਤੁਸੀਂ ਛੱਡ ਦਿਓ, ਇੱਥੇ ਬੰਦੇ ਤੁਹਾਡੇ ਕੋਲੇ ਆਉਂਦੇ, ਉਹਨਾਂ ਦੇ ਹੈਂਡਓਵਰ ਕਰ ਦਿਓ ਤੇ ਤੁਸੀਂ ਆ ਜਾਓ। ਬਿਹਤਰੀ ਅਸੀਂ ਰਿਕਵਰੀ ਕੀਤੀ, ਕੰਮ ਕੀਤਾ, ਗੁੱਸਾ ਤਾਂ ਆਉਣਾ ਹੀ ਸੀ, ਪਰ ਸਾਡੇ ਸੀਨੀਅਰ ਅਫਸਰਾਂ ਕੀ ਕਰੀਏ? ਮੈਂ ਜਦੋਂ ਮੈਂ ਕਿਹਾ ਜੀ ਚਲੋ ਠੀਕ ਆ ਸਰ, ਹੁਣ ਅਸੀਂ ਤਾਂ ਅਫਸਰਾਂ ਦਾ ਹੁਕਮ ਮੰਨਣਾ। ਹੁਣ ਅਫਸਰਾਂ ਦੇ ਪਿੱਛੇ ਕੌਣ ਸੀ? ਜਿਹੜੇ ਤੁਸੀਂ ਵੋਟਾਂ ਨਾਲ ਚੁਣੇ ਹੋਏ ਲੋਕ ਆ, ਉਹਨਾਂ ਦਾ ਡੰਡਾ ਸੀ। ਮੈਂ ਉਹਨੂੰ ਉੱਥੇ ਥੋੜ੍ਹਾ ਜਿਹਾ ਪਾਸੇ ਲੈ ਗਿਆ, ਥੋੜ੍ਹੀ ਜਿਹੀ ਸਖਤੀ ਕੀਤੀ। ਉਹ ਕਹਿੰਦਾ ਜੀ ਇਹ ਸਮਾਨ ਮੇਰਾ ਨਹੀਂਗਾ, ਇਹ ਸਮਾਨ ਤੁਹਾਡੇ ਅਫਸਰ ਦਾ, ਮੈਨੂੰ ਤਾਂ ਵੇਚਣ ਨੂੰ ਦਿੱਤਾ। ਤੁਸੀਂ ਕਿਹੜੇ ਨਸ਼ੇ ਦੀ ਆ ਝੋਟੇ ਵਰਗੇ ਤੇ ਦੋ ਦੋ ਗ੍ਰਾਮ ਫੜ ਕੇ ਲੋਕਾਂ ਦਾ ਜਲੂਸ ਕੱਢਦੇ ਫਿਰਦੇ ਆ। ਜਿਹੜੀ ਧਿਰ ਨੇ ਤੁਹਾਨੂੰ ਬਚਾਉਣਾ ਯਾਰ, ਉਹ ਤੱਕੜੀਆਂ ਲਾਈ ਬੈਠੀ, ਤੁਸੀਂ ਜਾਓਗੇ ਕਿੱਥੇ? ਮੈਂ ਚਲੋ ਮੈਥੋਂ ਮੁੜ ਕੇ ਉਹ ਪਰਚਾ ਬਣਾ ਦਵਾਇਆ, ਪਰਚਾ ਹੋਰ ਥਾਣੇਦਾਰ ਨੇ ਦਿੱਤਾ। ਤੇ ਜਿਹੜਾ ਦੋ ਸੌ ਗ੍ਰਾਮ ਸਮਾਨ ਫੜਿਆ ਸੀ ਉਹ ਮੈਂ ਜਦੋਂ ਐਫ ਆਈ ਆਰ ਪੜ੍ਹੀ ਤੇ ਅੱਠ ਗ੍ਰਾਮ ਜਿਹੜੇ ਬੰਦੇ ਅਸੀਂ ਪਹਿਲਾਂ ਫੜੇ ਸੀ, ਜਿਨ੍ਹਾਂ ਨੇ ਸਾਨੂੰ ਉਹ ਲਿੰਕ ਦਿੱਤਾ ਸੀ ਪੱਟੀ ਵਾਲਾ। ਮੈਂ ਚਲੋ ਉੱਥੇ ਮੈਂ ਕਿਹਾ ਵੀ ਇਹ ਰੌਲਾ ਪੈ ਜਾਣਾ, ਮੈਂ ਆਈਓ ਨੂੰ ਕਿਹਾ, ਮੈਂ ਕਿਹਾ ਪੁੱਛ ਗਿੱਛ ਦੇ ਵਿੱਚ ਪਾ ਦੇ ਜਿਹੜੇ ਬੰਦੇ ਦਾ ਇਹਨਾਂ ਨੇ ਜੀਹਤੋਂ ਲਿਆ, ਉਹ ਆ ਜਿਮਨੀ ਆ। ਮੈਂ ਕਦੇ ਆਪਦੇ ਕੋਲੋਂ ਗੱਲ ਨਹੀਂ ਕਰਦਾ ਹੁੰਦਾ ਮੈਂ।
ਅਸੀਂ ਪੁੱਛਗਿੱਛ ਦੇ ਵਿੱਚ ਉਹ ਬੰਦੇ ਦਾ ਨਾਂ ਪਾਤਾ ਤੇ ਸੀਨ ਕਰਾਤੀ ਜੱਜ ਸਾਹਿਬ ਤੋਂ ਜਿਮਨੀ ਵੀ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ, ਉਹ ਵੀ ਸੇਫ, ਆਪਾਂ ਵੀ ਸੇਫ। ਹੋਇਆ ਕੀ, ਸਮਾਂ ਪਾ ਕੇ ਰਾਜਜੀਤ ਸਿੰਘ ਇੱਥੇ ਐਸਐਸਪੀ ਲੱਗੇ ਮੋਗੇ ਅਗਲੇ ਸਾਲ ਹੀ। ਇਹ ਮਿਸਲ ਚਲੀ ਗਈ ਹੋਰ ਥਾਣੇਦਾਰ ਕੋਲੇ। ਥਾਣੇਦਾਰ ਸਿਆਣਾ ਸੀ, ਜਦੋਂ ਉਹਨੇ ਪੁੱਛਗਿੱਛ ਪੜ੍ਹੀ ਤੇ ਇਹ ਬੰਦਾ ਨਾਮਜ਼ਦ ਆ ਉਹ ਪੱਟੀ ਏਰੀਏ ਵਾਲਾ, ਉਹਨੇ ਉੱਥੇ ਰੇਡ ਕਰਤਾ। ਉਹਨੇ ਇੰਦਰਜੀਤ ਨੂੰ ਫੋਨ ਕਰਤਾ ਕਿ ਮੈਨੂੰ ਮੋਗੇ ਵਾਲੇ ਫੜਨ ਆ ਗਏ ਜੀ। ਫਿਰ ਚਲੋ ਉਹਨਾਂ ਨੇ ਐਸਐਸਪੀ ਨੇ ਕਿਹਾ ਤਾਂ ਉਹ ਵਾਪਸ ਮੁੜ ਆਏ। ਉਹਨੇ ਐਸਐਸਪੀ ਸਾਹਿਬ ਨੇ ਆਈਓ ਨੂੰ ਸੱਦ ਲਿਆ ਵੀ ਦੱਸ ਭਾਈ ਤੂੰ ਕਿਵੇਂ ਗਿਆ? ਉਹ ਕਹਿੰਦਾ ਜੀ ਨਾਮਜ਼ਦ ਆ ਬੰਦਾ ਵਿੱਚ ਪੁੱਛਗਿੱਛ ਦੇ। ਉੱਥੇ ਗੱਲ ਮੇਰੇ ਤੇ ਆ ਗਈ। ਜਿਹਨੇ ਪਰਚਾ ਦਿੱਤਾ ਸੀ ਥਾਣੇਦਾਰ, ਉਹ ਸੱਦ ਲਿਆ। ਭਾਗਮੱਲ ਸੀ, ਵਿਚਾਰਾ ਮਰ ਗਿਆ। ਭਾਗਮੱਲ ਦਾ ਹੀ ਸਤਪਾਲ ਨੂੰ ਪਤਾ, ਉਹਨੇ ਫੜਿਆ ਸੀ, ਮੈਨੂੰ ਤਾਂ ਐਸਐਚਓ ਨੇ ਪਰਚਾ ਦਵਾਤਾ। ਮੈਨੂੰ ਸੱਦ ਲਿਆ, ਮੈਨੂੰ ਤਾਂ ਆਹ ਹੀ ਕੀਤਾ ਤੂੰ। ਮੈਂ ਕਿਹਾ ਜੋ ਪੁੱਛ ਕੇ ਦੱਸਿਆ ਸੀ ਤਾਂ ਉਹੀ ਕੀਤਾ। ਮੇਰੇ ਪੈ ਗਿਆ ਖੱਤ। ਮੇਰੇ ਉਹਨੇ ਲਿਖ ਕੇ ਭੇਜਤਾ ਸੀ ਵੀ ਮੇਰੇ ਸਮਗਲਰਾਂ ਨਾਲ ਸੰਬੰਧ ਆ। ਮੇਰੇ ਕੋਲੇ ਤਿੰਨ ਚਾਰ ਉਹਦੀਆਂ ਹੋਰ ਪਈਆਂ ਸੀ ਇਹੋ ਜਿਹੀਆਂ, ਕਿਉਂਕਿ ਮੈਂ ਕੰਮ ਬਹੁਤ ਕੀਤਾ, ਮੈਂ ਕਿਵੇਂ ਚ ਬੜੀਆਂ ਰਿਕਵਰੀਆਂ ਕੀਤੀਆਂ। ਮੋਗੇ ਦੇ ਸਾਡੇ ਚਾਰ ਵੱਡੇ ਕੇਸ ਆ, ਸੈਕਸ ਸਕੈਂਡਲ, ਪਾਸਪੋਰਟ ਸਕੈਂਡਲ ਖੁਦ ਮੈਂ ਕੱਢਿਆ। ਅੱਸੀ ਦੇ ਕਰੀਬ ਉਹ ਚ ਟਰੈਵਲ ਏਜੰਟ ਤੇ ਮੁਲਾਜ਼ਮ ਸਜ਼ਾ ਹੋਏ ਪਹਿਲੇ ਚਲਾਨ 'ਚ। ਬਹੁਤ ਵੱਡੇ ਵੱਡੇ ਦੁਸ਼ਮਣ ਖੜੇ ਕਰ ਲਏ ਆਪਦੇ ਖਿਲਾਫ। ਉਹਦੇ ਚੋਂ ਪੱਚੀ ਤੀਹ ਰਿਟਾਂ ਭੁਗਤੀਆਂ, ਪੰਦਰਾਂ ਵੀਹ ਇਨਕੁਆਰੀਆਂ ਮੇਰੀਆਂ ਖੁੱਲੀਆਂ। ਫਿਰ ਚਲੋ ਜੀ ਮੈਂ ਚਲਿਆ ਗਿਆ ਏਜੀ ਦਫ਼ਤਰ, ਰਿਟ ਪਾਤੀ। ਉੱਥੇ ਇਹਨੇ ਮੇਰੀ ਇਨਕੁਆਰੀ ਜਿਹੜੀ ਖੋਲੀ ਸੀ ਤੇ ਮੇਰੇ ਖਿਲਾਫ ਇਲਜ਼ਾਮ ਲਏ ਸੀ, ਉਹਨੇ ਵਾਪਸ ਲੈ ਲਏ ਤੇ ਮੈਂ ਫਿਰੋਜ਼ਪੁਰ ਦੀ ਬਦਲੀ ਕਰਾ ਗਿਆ ਵੀ ਚਲੋ ਕਾਹਨੂੰ ਟਸਲ 'ਚ ਪੈਣਾ, ਇਹ ਪਾਵਰਫੁੱਲ ਆ। ਉਹ ਗੱਲ ਜਦੋਂ ਰੌਲਾ ਪੈਂਦਾ ਪੈਂਦਾ ਹਾਈ ਕੋਰਟ ਦੇ ਜਸਟਿਸ ਸੂਰਿਆਕਾਂਤ ਸਾਹਿਬ ਨੇ ਜਦੋਂ ਕਮੇਟੀ ਬਣਾਤੀ, ਉਹ ਮੇਰੇ ਤੇ ਸ਼ੱਕ ਕਰਨ ਲੱਗ ਪਿਆ ਵੀ ਖਣੀ ਸਿੱਧੂ ਸਾਹਿਬ ਨੂੰ ਤੇ ਚਟੋਪਾਧਿਆ ਸਾਹਿਬ ਨੂੰ ਵੀ ਮੈਂ ਕੋਈ ਲਿੰਕ ਦਿੱਤੇ ਆ, ਪਰ ਨਹੀਂ, ਉਹਨਾਂ ਕੋਲੇ ਆਪਦੇ ਬਥੇਰੇ ਪਏ ਸੀ। ਉਹਦੇ ਵਿੱਚ ਜਦੋਂ ਉਹ ਜਾਂਚ ਕੰਪਲੀਟ ਹੁੰਦੀ ਆ ਚਟੋਪਾਧਿਆ ਸਾਹਿਬ ਵਾਲੀ, ਉਹ 'ਚ ਦੋ ਡੀਜੀਪੀਆਂ ਦਾ ਜ਼ਿਕਰ ਆ ਗਿਆ ਉਹਨਾਂ ਦਾ ਹੀ, ਅਰੋੜਾ ਸਾਹਿਬ ਦਾ ਤੇ ਦਿਨਕਰ ਗੁਪਤਾ ਸਾਹਿਬ ਦਾ। ਇਹ ਮੈਂ ਨਹੀਂ ਕਹਿ ਰਿਹਾ, ਆ ਤੁਸੀਂ ਚਟੋਪਾਧਿਆ ਸਾਹਿਬ ਦੀ ਜ਼ਬਾਨੀ ਸੁਣ ਲਓ। ਫਿਰ ਤੁਹਾਨੂੰ ਰਾਣੂ ਵਾਲੇ ਥੋੜੇ ਜਿਹੇ ਸਬੂਤ ਵਿਖਾ ਕੇ ਫਿਰ ਆਪਾਂ ਅੱਗੇ ਚੱਲਦੇ ਹਾਂ।
फिल्म बनेगी उड़ता पंजाब पार्ट टू। इस बात का जिक्र क्यों कर रहे हैं, तो आइए कैप्टन का हाल देख लिया जाए। नशा तस्करों और जांच एजेंसियों के गठजोड़ की जांच के लिए बनी एसआईटी के प्रमुख ने ही आज खुली अदालत में कह डाला कि उनका जांच करना मुश्किल हो रहा है, क्योंकि ड्रग्स केस में घिरे एसएसपी राजीव को दो डीजीपी बचा रहे हैं और खुद उन्हें खुदकुशी केस में फंसाने की कोशिश हो रही है।
ਚਟੋਪਾਧਿਆ ਸਾਹਿਬ, ਕੀ ਐਪਲੀਕੇਸ਼ਨ ਪਾਈ ਹੈ ਤੁਸੀਂ ਕੋਰਟ ਦੇ ਵਿੱਚ?
ਮੈਂ I filed an application, it's sub judice, please. No,
ਨਹੀਂ, ਇਹ ਡੀਜੀਪੀ ਸੁਰੇਸ਼ ਅਰੋੜਾ ਔਰ ਦਿਨਕਰ ਗੁਪਤਾ ਦੇ ਖਿਲਾਫ ਕੀ ਕੀ ਤੁਸੀਂ ਲਗਾਏ ਹੈ?
it's in court, it's in court.
ਥੋੜਾ ਜਿਹਾ ਐਕਸਪਲੇਨ ਕਰ।
जो अफसर बड़े तस्करों तस्कर।
ਹੁਣ ਚਟੋਪਾਧਿਆ ਸਾਹਿਬ ਜਦੋਂ ਹਾਈ ਕੋਰਟ ਦੇ ਵਿੱਚ ਇਹ ਦੇ ਦਿੰਦੇ ਆ, ਤੇ ਕੈਪਟਨ ਅਮਰਿੰਦਰ ਸਿੰਘ ਚਟੋਪਾਧਿਆ ਸਾਹਿਬ ਨੂੰ ਕਹਿੰਦੇ ਆ ਵੀ ਜੇ ਦੁਬਾਰਾ ਹਾਈ ਕੋਰਟ ਤੁਸੀਂ ਗਏ, ਤੁਸੀਂ ਡਿਸਮਿਸ ਵੀ ਹੋ ਸਕਦੇ ਹੋ। ਉਹ ਅਫਸਰ ਇਮਾਨਦਾਰ ਹੈ, ਉਹ ਕਹਿੰਦਾ ਮੈਂ ਕੋਈ ਸੱਚ ਲਿਖਿਆ, ਮੈਂ ਝੂਠ ਥੋੜ੍ਹੀ ਲਿਖਿਆ। ਫਿਰ ਉਹਨੂੰ ਇੱਕ ਚੱਢਾ ਸੁਸਾਈਡ ਕੇਸ ਸੀ ਅੰਮ੍ਰਿਤਸਰ ਦਾ, ਉਹਦੇ 'ਚ ਉਲਝਾਇਆ ਗਿਆ, ਜਿਹਦੇ 'ਚ ਕੁਛ ਵੀ ਉਹਨਾਂ ਦੇ ਖਿਲਾਫ ਸਾਬਤ ਨਹੀਂ ਹੋਇਆ। ਜੇ ਕਿਤੇ ਪੰਜਾਬ ਦੇ ਲੋਕੋ ਤੁਸੀਂ ਉਸ ਦਿਨ ਸਾਥ ਦੇ ਦਿੰਦੇ ਤੇ ਅੱਜ ਨੂੰ ਆ ਜਿਹੜੇ ਮਜੀਠੀਆ ਵਰਗੇ ਗੇੜੇ ਕੱਢਦੇ ਫਿਰਦੇ ਆ ਨਾ ਸਿੱਟਾਂ ਦੇ ਦਫ਼ਤਰਾਂ ਦੇ। ਮੈਂ ਸੱਤ ਅੱਠ ਦਿਨ ਜਦੋਂ ਇਹ 'ਤੇ ਪਰਚਾ ਦਿੱਤਾ ਚੰਨੀ ਸਰਕਾਰ ਵੇਲੇ, ਉਦੋਂ ਚਟੋਪਾਧਿਆ ਸਾਹਿਬ ਵੀ ਡੀਜੀਪੀ ਸੀ, ਮੈਂ ਵੀ ਸੱਤ ਅੱਠ ਦਿਨ ਉੱਥੇ ਉਹ ਰਿਕਾਰਡ ਦੇ ਵਿੱਚ ਲਵਾਏ ਆ। ਜਦੋਂ ਮੈਨੂੰ ਰੀਜੁਆਇਨਿੰਗ ਕਰਾਉਂਦੇ ਸੀ, ਇੱਕ ਇੱਕ ਪੇਪਰ ਤੇ ਸਬੂਤ ਲਿਖਿਆ ਪਿਆ ਮਜੀਠੀਏ ਦੇ ਖਿਲਾਫ। ਪਰ ਬਦਕਿਸਮਤੀ ਇਹ ਹੈ, ਜਦੋਂ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਉਹ ਤੋਂ ਪੁੱਛਗਿੱਛ ਹੀ ਨਹੀਂ ਕਰ ਸਕੇ ਅਫਸਰ, ਜ਼ਰੂਰਤ ਹੀ ਨਹੀਂ ਪਈ ਕਿਸੇ ਦੀ, ਤੇ ਦੋ ਅਫਸਰ ਪਹਿਲਾਂ ਪਾਸੇ ਹੀ ਹਟ ਗਏ ਕੇਸ ਤੋਂ। ਆਹ ਹਾਲਾਤ ਆ ਸਾਡੇ। ਤੇ ਜਿਹੜਾ ਰਾਣੂ ਵਾਲਾ ਕੇਸ ਆ, ਉਹ ਤਾਂ ਇਹਨਾਂ ਚੀਜ਼ਾਂ ਉੱਤੇ ਮੋਹਰ ਲਾਉਂਦਾ। ਆ ਲਓ, ਆ ਦੇਖ ਲਓ ਜੇ ਕੋਈ ਬਚਿਆ ਤਾਂ, ਜੱਜਾਂ ਦੇ ਮੁੰਡੇ, ਲੀਡਰ, ਸਾਧ, ਕੋਈ ਬਚਿਆ ਇਹਦੇ ਚ, ਪੁਲਿਸ ਅਫਸਰ? ਹੁਣ ਦੋਸਤੋ ਆਪਾਂ ਅਗਲੀ ਗੱਲ ਕਰੀਏ ਵੀ ਕੀ ਕਰਨਲ ਸਾਹਿਬ ਨਾਲ ਹੀ ਹੋਇਆ ਪਹਿਲਾਂ? ਇਹ ਸਿਸਟਮ ਦਾ ਬੇੜਾ ਕਿਉਂ ਗਰਕਿਆ? ਸਿਸਟਮ ਕਿਹਨੇ ਇੰਨਾ ਕਮਜ਼ੋਰ ਕੀਤਾ? ਸਾਹਿਬਜ਼ਾਦਿਆਂ ਤੋਂ ਲੈ ਕੇ ਇਸ ਜਥੇਦਾਰ ਗੁਰਦੇਵ ਸਿੰਘ ਕੌਂਕੇ ਤੱਕ ਦੇ ਮੈਂ ਤੁਹਾਨੂੰ ਹਾਲਾਤ ਬਿਆਨ ਕਰਤੇ। ਹੁਣ ਅਗਲਾ ਪਾਰਟ ਸ਼ੁਰੂ ਆ ਜਾਓ। ਡੀਜੀਪੀ ਵਿਰਕ, ਮੌਜੂਦਾ ਡੀਜੀਪੀ ਮਹਾਰਾਸ਼ਟਰ ਦੇ, ਪੰਜਾਬ ਚੋਂ ਬਦਲ ਕੇ ਜਦੋਂ ਸਰਕਾਰ ਅਕਾਲੀਆਂ ਦੀ ਦੁਬਾਰਾ ਰਿਪੀਟ ਕਰਦੀ ਆ ਦੋ ਹਜ਼ਾਰ ਸੱਤ ਚ, ਦਿੱਲੀਓਂ ਉਹਨਾਂ ਨੂੰ ਇੱਕ ਐਸਪੀ ਰੈਂਕ ਦਾ ਅਧਿਕਾਰੀ ਚੱਕ ਕੇ ਲਿਆਉਂਦਾ ਸ਼ਿਵ ਕੁਮਾਰ ਸ਼ਰਮਾ, ਜਿਹਦਾ ਪਿੱਛੇ ਜੇ ਪਟਵਾਰੀ ਨਾਲ ਰੌਲਾ ਪਿਆ, ਸੈਣੀ ਗਰੁੱਪ ਦੇ ਸਾਰੇ ਅਫਸਰ ਸੀ ਉਹ। ਇੱਕ ਡੀਜੀਪੀ ਨੂੰ ਤੇ ਉਹਨਾਂ ਦਾ ਬੇਟਾ ਆਈਪੀਐਸ ਪ੍ਰਦੀਪ ਵਿਰਕ, ਜਿਹਨੇ ਮੁੜ ਕੇ ਰਿਜ਼ਾਈਨ ਕੀਤਾ, ਅੱਜ ਵਕਾਲਤ ਕਰ ਰਿਹਾ, ਅੱਜ ਇਹਨਾਂ ਦੇ ਖਿਲਾਫ ਲੜਾਈ ਲੜ ਰਿਹਾ। ਹੁਣ ਇਹਨਾਂ ਨੂੰ ਹੋ ਕਿਉਂ ਨਹੀਂ ਕੁਛ ਰਿਹਾ? ਹੁਣ ਜੇ ਤਾਂ ਪਿੱਛੇ ਸੰਵਿਧਾਨ ਖੜਾ ਹੁੰਦਾ ਤੇ ਜ਼ਰੂਰਤ ਹੀ ਨਹੀਂ ਪੈਂਦੀ ਸੀ ਵੀ ਇੱਕ ਐਡੇ ਵੱਡੇ ਅਫਸਰ ਨੂੰ ਚੱਕ ਲਿਆਉਂਦੇ। ਮੈਂ ਕੱਲ੍ਹ ਵੀ ਤੁਹਾਨੂੰ ਦੱਸਿਆ ਸੀ ਸਾਡੀ ਇੱਜ਼ਤ ਕੀ ਹੈ ਮਹਿਕਮੇ 'ਚ। ਸਾਡੀ ਤਾਂ ਛੱਡੋ ਤੁਸੀਂ, ਡੀਜੀਪੀ ਅਗਲੇ ਨੇ ਧੂ ਕੇ ਲਿਆ ਕੇ ਇੱਥੇ ਲਿਆ ਕੇ ਥਾਣੇ 'ਚ ਬਿਠਾਤਾ ਵੀ ਆ ਜਾ। ਉਹਨਾਂ ਦੇ ਕੋਲੇ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵੇਲੇ ਦੀ ਇੱਕ ਰਿਕਾਰਡਿੰਗ ਮਸ਼ੀਨ ਸੀ, ਜਦੋਂ ਇੰਟੈਲੀਜੈਂਸ ਦੇ ਮੁਖੀ ਨੂੰ ਪੁੱਛਿਆ, ਉਹ ਕਹਿੰਦੇ ਵਿਰਕ ਸਾਹਿਬ ਕੋਲੇ, ਉਹ ਲੈ ਗਏ ਸੀ ਨਾਲ ਹੀ। ਉਹ ਫਿਰ ਗਲ 'ਚ ਗੂਠਾ ਦੇ ਕੇ ਵਿਰਕ ਸਾਹਿਬ ਤੋਂ ਮਸ਼ੀਨ ਲਈ। ਸੁਖਬੀਰ ਬਾਦਲ ਨੇ ਸੈਣੀ ਸਾਹਿਬ ਨੂੰ ਇੰਨੀ ਖੁੱਲ੍ਹ ਦਿੱਤੀ ਹੋਈ ਸੀ। ਫਿਰ ਉਸ ਰਿਕਾਰਡਿੰਗ ਮਸ਼ੀਨ ਦੇ ਨਾਲ ਚਾਲੀ ਪੰਤਾਲੀ ਜੱਜਾਂ ਦੀ ਰਿਕਾਰਡਿੰਗ ਕੀਤੀ ਇਹਨਾਂ ਨੇ, ਜਦੋਂ ਬਾਦਲ ਸਾਹਿਬ ਦਾ ਫਿਰ ਕਰਪਸ਼ਨ ਵਾਲਾ ਕੇਸ ਬਰੀ ਹੋਇਆ। ਵੈਸੇ ਗਵਾਹ ਮੁਕਰਨ ਕਰਕੇ ਲਿਖਿਆ ਆਰਡਰ ਦੇ ਵਿੱਚ, ਚਾਹੇ ਸਰਕਾਰ ਅੱਜ ਵੀ ਦੁਬਾਰਾ ਗਵਾਹਾਂ ਨੂੰ ਤਲਬ ਕਰ ਸਕਦੀ ਆ, ਨਵੇਂ ਸਿਰੇ ਤੋਂ ਉਹਦੀ ਤਫਤੀਸ਼ ਕਰ ਸਕਦੀ ਆ। ਉਹ ਵੀ ਕੇਸ ਚਟੋਪਾਧਿਆ ਸਾਹਿਬ ਨੇ ਵਿਦੇਸ਼ਾਂ ਦੇ ਵਿੱਚੋਂ ਜਿਹੜੀ ਸਾਰੀ ਪ੍ਰਾਪਰਟੀ ਇਹਨਾਂ ਦੀ ਸੀਗੀ, ਬਹੁਤ ਮਿਹਨਤ ਨਾਲ ਇਕੱਠਾ ਕਰਕੇ ਸਾਰਾ ਕੁਝ ਲਿਆਂਦਾ ਸੀ। ਗਵਾਹ ਮੁਕਰਨ ਦਾ ਕਾਰਨ ਇਹਨਾਂ ਨੂੰ ਇਹ ਵੀ ਡਰ ਸੀ ਵੀ ਜੇ ਮੁੱਕਰ ਵੀ ਗਏ ਤਾਂ ਸ਼ਾਇਦ ਜੱਜ ਸਾਹਿਬ ਸਾਨੂੰ ਵੀ ਨਾ ਬਖਸ਼ਣ। ਫਿਰ ਇਹਨਾਂ ਨੇ ਰਿਕਾਰਡਿੰਗ ਕਰਾਈ ਜੱਜਾਂ ਦੀ। ਜਦੋਂ ਸੈਣੀ ਸਾਹਿਬ ਤੇ ਸੁਪਰੀਮ ਕੋਰਟ ਜਿਹੜਾ ਤਿੰਨ ਕਤਲਾਂ ਦਾ ਕੇਸ ਚੱਲ ਰਿਹਾ ਫਾਈਨਾਂਸਰਾਂ ਵਾਲਾ, ਸੈਣੀ ਮੋਟਰ ਵਾਲਾ, ਜਦੋਂ ਸੁਪਰੀਮ ਕੋਰਟ ਨੇ ਥੋੜ੍ਹੀ ਜਿਹੀ ਚੂੜੀ ਕੱਸੀ ਸੀ ਤੇ ਉਹ ਜਿਹੜੀਆਂ ਚਾਲੀ ਪੰਤਾਲੀ ਸੀਡੀਆਂ ਉਹਨਾਂ ਦਾ ਕੋਰੀਅਰ ਸੈਣੀ ਸਾਹਿਬ ਨੇ ਚੀਫ ਜਸਟਿਸ ਦੇ ਘਰੇ ਭੇਜਤਾ ਸੀ ਵੀ ਆਹ ਸੁਣ ਲਿਓ ਮੈਨੂੰ ਹੱਥ ਪਾਉਣ ਤੋਂ ਪਹਿਲਾਂ। ਐਵੇਂ ਨਹੀਂ ਸੈਣੀ ਸਾਹਿਬ ਸੈਣੀ ਵਾਸਤੇ ਦੋ ਵਜੇ ਸੁਪਰੀਮ ਕੋਰਟ ਖੁੱਲ੍ਹਦੀ। ਆਹ ਹਾਲਾਤ ਆ ਸਾਡੇ ਦੇਸ਼ ਦੀ ਜੁਡੀਸ਼ਰੀ ਦੀ ਤੇ ਸਾਡੀ ਅਫਸਰਸ਼ਾਹੀ ਦੀ ਤੇ ਆਹ ਲੀਡਰਸ਼ਿਪ ਦੀ ਜਿਹੜੀ ਤੁਸੀਂ ਚੁਣਦੇ ਹੋ। ਹੁਣ ਤੁਸੀਂ ਮੈਨੂੰ ਦੱਸੋ ਵੀ ਆਮ ਲੋਕ ਤੁਸੀਂ ਜਾਓਗੇ ਕਿੱਥੇ? ਸਾਰਾ ਕੁਛ ਇਹਨਾਂ ਦੀ ਮੁੱਠੀ 'ਚ ਆ। ਇਹ ਐਡੇ ਜ਼ਾਲਮ ਨੇ, ਮੁਗਲਾਂ ਤੋਂ ਲੈ ਕੇ ਅੱਜ ਤੱਕ ਇਹ ਮੁਗਲ ਹੀ ਆ, ਇਹ ਅੰਗਰੇਜ਼ ਹੀ ਨੇ, ਅਸੀਂ ਪਰਜਾ ਗੁਲਾਮ ਹੀ ਆ। ਆਹ ਤਾਂ ਕਰਿੰਦੇ ਨੇ ਜਿਹੜੇ ਆਹ ਜਿਹੜੇ ਥੋੜ੍ਹੇ ਬਹੁਤੇ ਆ ਕਿਤੇ ਉੱਥੇ ਪੱਗਾਂ ਲਾਤੀਆਂ, ਡੰਡੇ ਮਾਰਤੇ, ਡਾਂਗਾਂ ਮਾਰਤੀਆਂ ਆਗੂ ਸਿਵਲ ਦੇ, ਇਹਨਾਂ ਦੇ ਪੱਲੇ ਕੀ ਆ? ਕਿਸੇ ਥਾਣੇ 'ਚ ਬਦਲੀ ਹੋਣੀ ਆ, ਡੀਐਸਪੀ, ਐਸਐਚਓ, ਮੁਨਸ਼ੀ, ਸੰਤਰੀ ਤੱਕ ਐਮਐਲਏ ਦੀ ਮਰਜ਼ੀ ਨਾਲ ਲੱਗਣਾ। ਕੋਈ ਲੱਗ ਕੇ ਦਿਖਾ ਦੇਵੇ ਐਮਐਲਏ ਦੀ ਮਰਜ਼ੀ ਤੋਂ ਬਿਨਾਂ, ਤੇ ਭਮੀਰੀ ਵਾਂਗੂ ਘੁਮਾਈ ਫਿਰਦਾ ਫਿਰ ਅਗਲਾ ਇਹ। ਕਿੱਥੇ ਤੁਹਾਡਾ ਲੋਕਤੰਤਰ, ਕਿੱਥੇ ਆ ਸੰਵਿਧਾਨ? ਪਰ ਇਹਦੇ 'ਚ ਗਲਤੀਆਂ ਸਾਡੀਆਂ ਵੀ, ਲੋਕਾਂ ਦੀਆਂ ਵੀ ਆ। ਹੁਣ ਮਜੀਠੀਆ ਸਿੱਟ ਬੁਲਾਉਂਦੀ ਹੈ, ਸ਼ਰਮ ਨਹੀਂ ਆਉਂਦੀ ਵੀ ਪੇਸ਼ੀ ਤਾਂ ਮੈਂ ਨਸ਼ੇ ਦੇ ਕੇਸ ਭੁਗਤ ਕੇ ਆਉਣਾ, ਸਾਨੂੰ ਪਤਾ ਕੀ ਕੋਈ ਸਬੂਤ ਇਹਦੇ ਖਿਲਾਫ ਪਏ ਆ। ਸਿੱਟ ਕਿਉਂਕਿ ਅਫਸਰਾਂ ਦੀ ਮਜਬੂਰੀ ਬਣ ਜਾਂਦੀ ਹੈ ਵੀ ਕੱਲ੍ਹ ਨੂੰ ਇਹਨਾਂ ਦੀ ਸਰਕਾਰ ਆ ਗਈ, ਸਾਨੂੰ ਇਹ ਕੁਛ ਵੀ ਕਰ ਸਕਦੇ, ਇਹਨਾਂ ਕੋਲ ਪਾਵਰ ਇੰਨੀ ਆ, ਕੁਛ ਵੀ ਕਰ ਸਕਦੇ ਆ। ਪਰ ਜੇ ਲੋਕਾਂ ਦਾ ਸਾਥ ਹੋਵੇ ਤੇ ਕੋਈ ਏਡੀ ਵੱਡੀ ਗੱਲ ਨਹੀਂ। ਚਟੋਪਾਧਿਆ ਸਾਹਿਬ ਦਾ ਉਸ ਵੇਲੇ ਸਾਥ ਨਾ ਦੇਣਾ ਤੇ ਪੰਜ ਸਾਲ ਇਹ ਲੋਕ ਖੁੱਲ੍ਹੇ ਵਿਚਰਦੇ ਰਹੇ।
ਤੇ ਐਂ ਕਰਕੇ ਆਉਂਦਾ ਬਾਹਰ, ਪੱਤਰਕਾਰਾਂ ਨੂੰ ਪੁੱਛਦਾ ਵੀ ਐਨਕਾਂ ਕਿਵੇਂ ਲੱਗਦੀਆਂ। ਹੱਦ ਹੋ ਗਈ ਯਾਰ, ਇੰਨੇ ਬੇਸ਼ਰਮ ਹੋ ਗਏ ਅਸੀਂ ਲੋਕ ਤੇ ਹੈਡ ਹੈਡ ਕਰਕੇ ਉੱਥੇ ਦੰਦੀਆਂ ਕੱਢਦੇ ਲੋਕ। ਉਹ ਤੁਹਾਡੇ ਪੁੱਤ ਖਾ ਗਿਆ, ਉਹ ਪੰਜਾਬ ਖਾ ਗਿਆ, ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ ਲੋਕਾਂ ਨੂੰ ਸਾਨੂੰ ਯਾਰ। ਅਸੀਂ ਮਾੜਾ ਕਹੀ ਜਾਂਦੇ ਇੱਕ ਧਿਰ ਨੂੰ, ਪੁਲਿਸ ਬੜੀ ਮਾੜੀ ਹੈ ਜੀ, ਫਲਾਨਾ ਸਰਕਾਰ ਬੜੀ ਮਾੜੀ ਹੈ। ਮੈਂ ਕਹਿੰਦਾ ਵੀ ਤਿੰਨ ਮੁੱਖ ਮੰਤਰੀਆਂ ਦੀਆਂ ਲੱਤਾਂ 'ਚ ਦਮ ਹੀ ਹੈ ਨਹੀਂ ਸੀ ਵੀ ਇਹਨਾਂ ਇਹਨਾਂ ਸਮਗਲਰਾਂ ਦੇ ਖਿਲਾਫ ਖੜ ਜਾਂਦਾ ਮੁੱਖ ਮੰਤਰੀ। ਜਿਹੜਾ ਵੀ ਖੜਿਆ ਨੀਵੀਂ ਪਾ ਕੇ ਪਿੱਛੇ ਹਟਿਆ। ਕੈਪਟਨ ਵਰਗੇ ਜਿਹੜੇ ਗੁੱਟ ਕੇ ਮੱਥੇ ਨਾਲ ਲਾ ਕੇ ਕਹਿੰਦੇ ਸੀ ਚਾਰਾਂ ਹਫ਼ਤਿਆਂ 'ਚ, ਔਰ ਉਹੀ ਕਹਿੰਦਾ ਜੇ ਹਾਈ ਕੋਰਟ 'ਚ ਗਿਆ ਤੇ ਡਿਸਮਿਸ ਕਰ ਦੂੰਗਾ। ਤੁਸੀਂ ਦੇਖੋ ਇਹ ਗੱਠਜੋੜ ਕਿੱਡਾ ਵੱਡਾ। ਮੈਂ ਇੱਥੇ ਕਾਲਜਾਂ ਦੇ ਵਿੱਚ ਇੱਥੇ ਦੋਵਾਂ 'ਚ ਪਿਆ ਸੀ ਤੇ ਮੇਰੇ ਘਰ ਤੇ ਫਾਇਰਿੰਗ ਹੋਈ ਦੋ ਹਜ਼ਾਰ ਬਾਰਾਂ 'ਚ। ਇੰਨੇ ਦਲੇਰ ਨੇ, ਇਹਨਾਂ ਨਾਲ ਲੜਨਾ ਬਹੁਤ ਔਖਾ, ਪਰ ਜੇ ਪਬਲਿਕ ਖੜ ਜੇ ਫਿਰ ਕੋਈ ਵੱਡੀ ਗੱਲ ਨਹੀਂ, ਫਿਰ ਹਰ ਲੜਾਈ ਛੋਟੀ ਆ। ਇਹ ਆ ਸਾਡੀ ਹਜ਼ਾਰਾਂ ਸਾਲਾਂ ਦੀ ਗੁਲਾਮੀ ਦੀ ਦੇਣ ਆ ਜਿਹੜੀ ਸਾਨੂੰ। ਇੱਥੇ ਪੂਲੇ ਵਰਗੇ ਜਾ ਕੇ ਜੱਜ ਦੇ ਘਰੇ ਘੋੜੇ ਲਿਜਾ ਕੇ ਗਾਲਾਂ ਕੱਢ ਕੇ ਆਉਂਦੇ ਆ। ਉਹਦੀ ਜੁਰਤ ਸੀ ਕਿਉਂਕਿ ਉਹਦੇ ਪਿੱਛੇ ਇਹ ਇਹ ਅਫਸਰਸ਼ਾਹੀ ਖੜੀ ਸੀ, ਅਫਸਰਸ਼ਾਹੀ ਦੇ ਪਿੱਛੇ ਲੀਡਰ ਖੜਾ ਸੀ। ਇੱਥੇ ਆ ਕੇ ਅਸੀਂ ਡੁੱਬੇ ਆ। ਜਾਗੋ ਲੋਕੋ ਜਾਗੋ, ਜੇ ਪੰਜਾਬ ਨੂੰ ਬਚਾਉਣਾ ਤੇ ਪੁੱਤਾਂ ਨੂੰ ਬਚਾਉਣਾ ਤੇ ਕੰਮ ਕਰਨਾ ਪਊਗਾ। ਸਾਥ ਦਿਓ ਚੰਗੇ ਇਨਸਾਨ ਦਾ। ਇਹ ਆ ਜਿਹੜਾ ਮੈਂ ਤੁਹਾਡੇ ਨਾਲ ਗੱਲਾਂ ਕਰਦਾ, ਇਹ ਕਿਤੇ ਸੌਖੀਆਂ ਨਹੀਂ ਕਰਨੀਆਂ। ਜੇ ਤੁਰਦੇ ਆ ਤੇ ਰਾਹ ਬਣਦੇ ਆ। ਆਓ ਹੱਥ ਨਾਲ ਹੱਥ ਜੋੜ ਕੇ ਤੁਰੀਏ ਤੇ ਇਹਨਾਂ ਲੋਕਾਂ ਨੂੰ ਇਹਨਾਂ ਦੀ ਥਾਂ ਤੇ ਪਹੁੰਚਾਈਏ ਜਿੱਥੇ ਇਹਨਾਂ ਦੀ ਅਸਲ ਥਾਂ ਹੈ। ਉੱਥੇ ਬਹਿ ਕੇ ਇਹ ਲੋਕ ਪਛਤਾਵੇ ਕਰਨ ਵੀ ਅਸੀਂ ਆਹ ਪਾਪ ਕੀਤੇ ਆ। ਗਲਤੀ, ਗੁਨਾਹ ਤੇ ਪਾਪ ਬਹੁਤ ਫਰਕ ਹੈ ਇਹਨਾਂ 'ਚ। ਜ਼ੁਲਮ ਤੇ ਜੁਰਮ ਤੇ ਵਰਦੀ, ਇਹਦੇ ਉੱਤੇ ਕੰਮ ਕਰਨਾ ਪਊਗਾ। ਜਿੰਨਾ ਚਿਰ ਪਬਲਿਕ ਨਹੀਂ ਜਾਗਦੀ, ਪਬਲਿਕ ਸੁਚੇਤ ਨਹੀਂ ਹੁੰਦੀ। ਇੱਕ ਔਰਤ ਨੇ ਆਪਦੇ ਪਤੀ ਦੀ ਤੇ ਆਪਦੇ ਬੱਚੇ ਦੀ ਲੜਾਈ ਲੜੀ, ਇਹ ਹੁੰਦੀ ਹੈ ਇਮਿਊਨਿਟੀ ਪਾਵਰ। ਨਹੀਂ ਡਰੀ, ਨਹੀਂ ਦਬੀ। ਤੇ ਫਿਰ ਦੁਬਾਰਾ ਮੇਰੀ ਇਹੀ ਬੇਨਤੀ ਆ, ਹੁਣ ਜਾਂਚ ਸ਼ੁਰੂ ਹੋ ਗਈ ਹੈ, ਕੀ ਉਹਦੇ ਚੋਂ ਨਿਕਲਦਾ। ਅਫਸਰਾਂ ਨੇ ਢਿੱਲ ਮੱਠ ਕਰ ਗਏ ਇਸ ਮਸਲੇ ਦੇ ਉੱਤੇ। ਦੋ ਦੋ ਵਰਦੀ ਦੀਆਂ ਧਿਰਾਂ ਹੀ ਟਕਰਾਈਆਂ ਸੀ, ਹੈਂਡਲ ਕਰ ਸਕਦੇ ਸੀ, ਕੋਈ ਏਡੀ ਵੱਡੀ ਗੱਲ ਨਹੀਂ ਸੀ। ਹੋਇਆ ਇਹ ਜੋ ਹੋਇਆ ਬਹੁਤ ਮਾੜਾ ਹੋਇਆ, ਸਾਡੇ ਲਈ ਵੀ ਨਹੀਂ ਠੀਕ ਤੇ ਇਹਨਾਂ ਲਈ ਵਿਚਾਰਿਆਂ ਲਈ ਨਹੀਂ, ਜਿਹਦੀ ਹੁਣ ਨੌਕਰੀ ਖੁੱਸਦੀ ਹੈ ਜਾਂ ਕੁਛ ਵੀ ਆ। ਅੱਜ ਉਹਨਾਂ ਦਾ ਪਛਤਾਵਾ, ਉਹਨਾਂ ਦੇ ਪਰਿਵਾਰਾਂ ਦਾ ਪਛਤਾਵਾ ਸਾਫ਼ ਨਜ਼ਰ ਆਉਂਦਾ। ਪਰ ਮਾੜਾ ਨਾ ਬੋਲੋ, ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਜੇ ਜੋ ਕਿਸੇ ਨੇ ਕੀਤਾ ਇੱਥੋਂ ਬਚ ਜਾਂਗੇ ਆਪਾਂ, ਇੱਕ ਸ਼ਕਤੀ ਹੋਰ ਹੈਗੀ ਆ, ਉੱਥੋਂ ਕੋਈ ਨਹੀਂ ਬਚਦਾ। ਜਿਹਨੇ ਪਿੱਛੇ ਪਾਪ ਕੀਤੇ ਉਹਨਾਂ ਦੇ ਹਸ਼ਰ ਵੇਖ ਲਓ ਅੱਜ ਵੀ ਕੀ ਆ, ਉਹ ਸਭ ਦੇ ਸਾਹਮਣੇ ਆ। ਕੋਈ ਸਮਝਣਾ ਨਾ ਸਮਝਣਾ ਉਹ ਗੱਲ ਵੱਖਰੀ ਆ। ਅਗਲੀ ਵੀਡੀਓ ਫਿਰ ਇਸੇ ਤਰ੍ਹਾਂ ਦੀ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਊਂਗਾ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।